ਆਹ ਧਮਕੀ ਨਾ ਦਿਓ, ਮੈਂ ਇਹ ਵੀ ਪਾ ਦੇਣੀ ਹੈ।
ਧਮਕੀ ਦੇ ਤੂੰ ਭੈਣ ਸਾਲਾ ਕੁੱਤਾ, ਤੂੰ ਭੈਣ ਭਾਈ, ਤੂੰ ਪਹਿਲਾਂ ਪੋਸਟ ਹੀ ਕਰਦਾ ਫਿਰ।
ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ, ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੁਸ਼ਟੀ ਵੀ ਕਰ ਰਿਹਾ, ਹੋ ਸਕਦਾ ਉਹ ਵੀ ਐਂ ਬੋਲਦਾ ਹੋਵੇ। ਮੈਂ ਤਾਂ ਪਾਈ ਐ, ਮੈਂ ਤਾਂ ਹੋਰ ਆਈ, ਮੈਂ ਉਹ ਵੀ ਪਾਉਂਗਾ।
ਸਾਲਾ ਛੋਟਾ ਭੈਣ ਚੋਦ ਬੰਦਾ ਹੁੰਦਾ।
ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ।
ਜੋਧਾ ਬੋਲਦਾ, ਜੋਧਾ ਮਹਾਰਾਜ ਵਾਲਾ।
ਹਾਂ ਭਾਈ, ਉਹਦੇ ਕਿਵੇਂ ਆ?
ਠੀਕ ਹੈ, ਮੇਰੀ ਗੱਲ ਸੁਣ, ਮੈਂ- ਮੈਨੂੰ ਮੈਨੂੰ ਲਾਇਆ ਸੀ ਰਾਜੂ ਜੇਠੀ ਨੇ ਫੋਨ।
ਅੱਛਾ।
ਮੇਰਾ ਫੋਨ ਪਿਆ ਚਾਰਜ ਲੱਗਿਆ, ਮੁੜ ਕੇ ਮੈਂ ਰਾਜੂ ਜੇਠੀ ਨੂੰ ਦੁਬਾਰੇ ਫੋਨ ਲਾ ਲਿਆ।
ਹਾਂ।
ਮੈਂ ਕਿਹਾ ਤੂੰ ਦੱਲੇ ਦੁੱਲੇ ਲਿਖੀ ਜਾਂਦਾ। ਮੈਂ ਕਿਹਾ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਹਿਬ ਦੀ ਬਾਜ਼ ਨਹੀਂ ਤੁਸੀਂ, ਮੈਂ ਕਿਹਾ ਬਿਲਗੋ ਪਾਤੀ ਚੱਕ ਕੇ ਇਹ ਤੇ ਪਾਉਣਾ ਪਾਉਣਾ ਦੱਲਾ ਤੇ ਇੱਕ ਜਿਹਨੇ ਮੈਂ ਕਿਹਾ ਪਾਈ ਆ ਉਹ ਦੱਲਾ ਵਾ ਹਨਾ।
ਅੱਛਾ।
ਤੇ ਮੈਂ ਕਮੈਂਟ ਕੀਤਾ ਤੇ ਪਹਿਲੀ ਤਾਂ ਤੁਹਾਨੂੰ ਪਤਾ ਐਮਐਲਏ ਦੀ ਬਾਜ਼ ਆ ਗਈ, ਤੁਸੀਂ ਪੋਸਟਿਕਾਂ ਤੋਂ ਬਿਨਾਂ ਚੱਕ ਕੇ ਵੀਡੀਓ ਪਾਤੀ ਯਾਰ।
ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਹਾਂ ਅਸੀਂ।
ਹੂੰ।
ਉਹਨੂੰ ਫੋਨ ਲਾਇਆ, ਉਹਨੂੰ ਇਸੇ ਲਈ ਲਾਇਆ ਸੀ ਕਿ ਤੁਹਾਡੀ ਹੈ ਇਹ।
ਐਮਐਲਏ ਦਾ ਪੀਏ ਦਾ ਨੰਬਰ ਵੀ ਹੋ ਸਕਦਾ, ਕਿਸੇ ਹੋਰ ਬੰਦੇ ਦਾ ਨੰਬਰ ਲੈ ਲਾ।
ਮੈਂ ਐਮਐਲਏ ਨੂੰ ਲਾਵਾਂਗੇ ਵੀਰੇ, ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ। ਜੇ ਤੁਸੀਂ ਗੱਲ ਕਰਨੀ ਹੈ, ਸਾਡਾ ਦਫ਼ਤਰ ਹੈਗਾ, ਉੱਥੇ ਆ ਗੱਲ ਕਰ ਲਓ।
ਦਫ਼ਤਰ ਦਾ ਕੋਈ ਨੀ, ਚੰਗੀ ਤਰ੍ਹਾਂ ਕਰਾਂ ਤੇਰਾ ਕੋਈ ਚੱਕਰ ਨਹੀਂ।
ਆਹ ਧਮਕੀ ਨਾ ਦਿਓ, ਮੈਂ ਇਹ ਵੀ ਪਾ ਦੇਣੀ ਹੈ।
ਧਮਕੀ ਦੇ ਉਹਨੂੰ ਤੂੰ ਭੈਣ ਚੱਕ ਕੇ ਵੀਡੀਓ ਵਾਇਰਲ ਕਰ ਦੇਣਾ, ਤੂੰ ਤੂੰ ਪੁਸ਼ਟੀ ਕਰ ਸਕਦਾ ਪਹਿਲਾਂ ਵੀ ਤੂੰ ਬਾਅਦ ਰਿਕਾਰਡ ਕਰ ਲੈ ਯਾਰ।
ਮੈਂ
ਇਹ ਇਹ ਕਿਸੇ ਦੀ ਗੱਲ ਨਹੀਂ ਹੁੰਦੀ ਤਾਂ ਕਿ ਤੁਸੀਂ ਭੱਜ ਬੰਦੇ
ਵੀਰੇ ਤਿੰਨ ਵਾਰੀ ਫੋਨ ਕੀਤਾ, ਪਰ ਜਿਹੜੀ ਤੂੰ ਲੈਂਗੁਏਜ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ,
ਅਸੀਂ ਭਾਵੇਂ ਲੱਖ ਵੋਟਰ ਜੁੜਿਆ ਮੋਦ ਬੰਦੇ ਨਾਲ ਯਾਰ, ਅਸੀਂ ਸਾਨੂੰ ਪਤਾ ਸਾਡੇ ਹਲਕੇ ਲਈ ਕੰਮ ਕੀ ਕਰਦਾ ਬੰਦਾ ਉਹ।
ਭਾਵੇਂ
ਪਹਿਲਾਂ ਇੱਥੇ ਜ- ਜਿਹੜੇ ਬੰਦੇ ਪਰਚੇ ਕਰਦਾ ਮਾਵਾਂ ਦੇ ਪੁੱਤ ਮਰਵਾਤੇ ਨੰਗਿਆਂ ਕਰਕੇ ਬੰਦੇ ਨੇ ਵੀਡੀਓ ਬਣਾਤੀਆਂ।
ਵੀਰੇ ਸਾਡੇ ਤੁਹਾਨੂੰ ਲੱਗਦਾ ਨਾ ਤੁਹਾਡੀ ਸਰਕਾਰ ਆ, ਸਾਡੇ ਤੇ ਕੇਸ ਕਰ ਦਿਓ, ਤੁਹਾਨੂੰ ਲੱਗਦਾ ਤਾਂ
ਕੇਸ ਕਰਦੇ ਉਧਰ ਤੇ ਕੋਈ ਨਹੀਂ, ਸਭ ਕੁਝ ਕਰਾਂ, ਕੋਈ ਗੱਲ ਨਹੀਂ।
ਤੁਸੀਂ ਕਰ ਲਓ। ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ, ਕਾਰਵਾਈ ਕਰੀਦੀ ਹੁੰਦੀ ਹੈ।
ਆ ਕਾਰਵਾਈ ਕਰੀ ਹੁੰਦਾ ਕਾ ਕਾਰ ਮੁੰਡੂ ਬੰਦ ਕਰਤਾ, ਤੈਨੂੰ ਦੱਸਾਂ ਕਾਰਵਾਈ ਹੁੰਦੀ ਕੀ ਹੈ, ਕੋਈ ਦੱਸਾਂ।
ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ, ਤੁਹਾਨੂੰ ਰੋਕਿਆ ਕਿਸੇ ਨੇ? ਤੁਹਾਡੀ ਸਰਕਾਰ ਆ, ਜੋ ਮਰਜ਼ੀ ਕਰੋ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਧਮਕੀ ਨਹੀਂ ਦੇਣੀ, ਕਾਰਵਾਈ ਕਰ।
ਆ ਮੈਨੂੰ ਮੈਨੂੰ ਪਤਾ ਤੂੰ ਕੌਣ ਥਾਂ, ਜਿਹੜਾ ਮਰਜ਼ੀ ਮਰਜ਼ੀ ਬੰਦਾ ਲੈ ਕੇ ਬਹਿ ਕਾਨਫਰੰਸ ਚ, ਸਾਡੇ ਲੌੜੇ ਦੇ ਯਾਦ ਨਹੀਂ ਸੀ ਯਾਰ।
ਉਹ ਵੀਰੇ ਮੈਨੂੰ ਲੋੜ ਨਹੀਂ, ਮੈਂ ਤੇਰੇ ਮੈਂ ਵੀਰੇ ਨਾ ਤਾਂ ਤੇਰੇ ਵਰਗੀ ਲੈਂਗੁਏਜ ਵਰਤਣੀ ਹੈ, ਨਾ ਮੈਂ ਕਿਸੇ ਨੂੰ ਕਾਨਫਰੰਸ 'ਚ ਲੈਣਾ ਹੈ, ਠੀਕ ਹੈ?
ਭੈਣ ਦਾ ਤੂੰ ਦਾ ਜਾ ਖੜ।
ਉਹ ਤਾਂ ਮੈਨੂੰ ਤੇਰੇ ਨਾਲੋਂ ਵੱਧ ਜ਼ਰੂਰੀ ਫੋਨ ਆਇਆ ਸੀ, ਉਹ ਤਾਂ ਸੁਣਿਆ ਸੀ।
ਉਹ ਯਾਰ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ, ਪ- ਪਰ ਐਡਾ ਮੈਂ ਤਾਂ ਤ- ਘਟੀਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਕਿ ਨਹੀਂ ਬੰਦਾ।
ਤੂੰ ਲਿਖ ਦੇ ਮੇਰੇ ਬਾਰੇ, ਮੇਰੇ ਬਾਰੇ ਲਿਖ ਦੇ ਬਾਈ, ਤੈਨੂੰ ਰੋਕਿਆ ਕਿਹਨੇ ਆ? ਮੇਰੇ ਤੇ ਕੇਸ ਕਰ ਦਿਓ।
ਉਹ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ, ਸਾਨੂੰ ਖਾਨਦਾਨ ਸਿਖਾਏ ਨੇ ਸਾਡੇ ਨੇ ਇਹ ਕੁਛ।
ਤੇ ਫਿਰ ਆ ਆ ਵੀ ਜਿਹੜੀ ਤੂੰ ਭਾਸ਼ਾ ਵਰਤ ਰਿਹਾ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ।
ਜੇ ਤੂੰ ਜਜ਼ਬਾਤੀ ਸਾ- ਸਾਲਾ, ਜੇ ਤੂੰ ਇਹ ਕੁਛ ਕੀਤਾ ਤਾਂ ਤੈਨੂੰ ਕਹਿ ਰਹੇ ਆ ਫੁੱਦੂ ਕੰਮ ਕਰਦਾ।
ਤੂੰ ਕਰਦੇ ਕੇਸ ਕਰ, ਕੇਸ ਕਰ ਦਿਓ
ਸਾਲਾ ਕੇਸ ਕਰਦਾ, ਸਾਲਾ ਕੇਸਾਂ ਦੇ ਤੇ ਦਾ ਕੀ ਨਿਬੜਦਾ ਹੁੰਦਾ। ਹੁਣ ਤੇਰੀ ਟਕਾ ਕੇ ਗੁੱਟਾਂ ਕੋਈ ਤੇਰੀ ਤੂੰ ਭੈਣ ਦੇ ਕੰਮ ਦੇ ਮੈਂ ਕੋਈ
ਫਿਰ ਦੇ ਦਿਓ। ਤੁਸੀਂ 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 ਕਾਨੂੰਨ ਮੁਤਾਬਕ ਹੀ ਕਰ ਸਕਦੇ ਹਾਂ। ਜੇ ਤੁਸੀਂ ਕੁੱਟਣਾ ਮਾਰਨਾ ਉਹ ਕੁੱਟ ਮਾਰ ਲਓ।
ਕੋਈ ਨੀ ਕੋਈ ਨੀ, ਕੁੱਟਣ ਮਾਰਨਾ ਤਾਂ ਤੇਰੇ ਗੰਦ ਨੂੰ ਕੁੱਟ ਕੇ ਕੀ ਲੈਣਾ, ਗੰਦ ਸਿੱਟੀ ਪਈ ਸਾਡੇ ਉੱਤੇ ਭੈਣ ਦੀ।
ਫਿਰ ਮੈਨੂੰ ਫੋਨ ਫਿਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ। ਧੰਨਵਾਦ ਤੁਹਾਡਾ।
ਤੂੰ ਭੈਣ ਸਾਲਾ ਕੁੱਤਾ, ਤੂੰ ਭੈਣ ਭਾਈ, ਤੂੰ ਪਹਿਲਾਂ ਪੋਸਟ ਹੀ ਕਰਦਾ ਫਿਰ।
ਕਿਹਨੂੰ ਤੂੰ ਕਾਨਫਰੰਸ ਲਈ ਬੈਠਾ?
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਇਹਨੂੰ ਮੈਨੂੰ ਪਤਾ ਤੂੰ ਕਿਹਨੂੰ ਕਾਨਫਰੰਸ ਲਈ ਬੈਠਾ।
ਮੈਂ ਤੇਰੇ ਤੋਂ ਪਰਮਿ ਮੈਂ ਤੇ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ।
ਇਹ ਵੀ ਵਿੱਚ ਹੀ ਹੋ ਦੱਲਾ ਜਿਹੜਾ ਜਿਹੜਾ ਬੱਚਾ ਪਰਮਿਸ਼ਨ ਨਹੀਂ ਲਈ ਤੇਥੋਂ। ਤੈਨੂੰ ਲੈਂਦਾ ਕੌਣ ਇੱਥੇ?
ਹਾਂ,
ਤੂੰ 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 ਕਿਹਦਾ ਪਰਮਿਸ਼ਨ ਦਿੱਤੀ ਮੈਨੂੰ?
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਨਾ ਤੂੰ ਕਿਹਦਾ ਲੈਤੀ ਪਰਮਿਸ਼ਨ?
ਬਸ ਮੈਂ ਲੈਤੀ ਆ, ਮੇਰੇ ਤੇ ਕੇਸ ਕਰ ਦਿਓ ਯਾਰ।
ਸਾਲਾ ਕੇਸ ਕਰ ਦੋ ਦਾ ਤੂੰ ਗੰਦ ਬੰਦਾ ਸਾਲਾ ਛੋਟਾ।
ਆ ਕੱਢ, ਹੋਰ ਹੋਰ ਕੱਢ ਲਾ ਵੀਰੇ, ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੁਸ਼ਟੀ ਵੀ ਕਰ ਰਿਹਾ, ਹੋ ਸਕਦਾ ਉਹ ਵੀ ਐਂ ਹੀ ਬੋਲਦਾ ਹੋਵੇ।
ਆਹੋ ਆਏ ਜਦੋਂ ਕੋਈ ਬੰਦਾ ਨਗਾਈ ਦਾ ਫਾਇਦਾ ਤੁਸੀਂ ਠਾਉਣੇ ਹੋ ਨਾ ਤੁਸੀਂ।
ਜਦੋਂ ਉਹਦੇ ਸਮਰਥਕ ਹੀ ਆਏ, ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋਊ।
ਨਾ ਨਾ ਜੇਕਰ ਲੀਡਰ ਇਹ ਹੁੰਦਾ ਤਿੰਨ ਸਾਲਾਂ ਚ ਹਨਾ, ਤਾਂ ਸਾਡੇ ਹਲਕੇ ਚ ਆ ਕੇ ਦੇਖ ਲੈ ਕਿਸੇ ਬੰਦੇ ਨੇ ਨਜਾਇਜ਼ ਕਿਸੇ ਦੇ ਕੀਤਾ ਕੁਛ ਕੀਤਾ ਹੋਵੇ।
ਵੀਰੇ ਮੇਰੀ ਮੇਰੀ ਗੱਲ ਸੁਣ ਨਾ, ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ।
ਭਾਸ਼ਾ ਕਾਹਦੀ ਆ? ਜਦੋਂ ਤੁਸੀਂ ਕਹਿੰਦੇ ਚਾਕ ਚਾਕ ਕੇ ਚੈਨਲ ਵਾਲੇ ਬਿੜਗੋ ਪਾਉਣੇ ਬੰਦੇ ਦੇ ਚਾਕ ਚਾਕ ਕੀ ਕੀ ਜਿਹਦਾ ਬਾਜਾਂ ਬਣਾ ਬਣਾ ਪਾਈ ਜਾਂਦੇ ਹੋ ਤੇ ਤੇਰਾ ਦੱਲੇ ਦਾ ਪਤਾ ਕੱਲ ਨੂੰ ਮੇਜੀ ਬਾਜ ਬਣਾ ਕੇ ਹੋਰ ਪਾ ਦੇ, ਤੇਰਾ ਕੀ ਪਤਾ ਭੈਣ ਲਿਖ ਪਾ ਦੇ ਤੂੰ ਹਮ ਜੋਈ ਧਮਕੇ ਮੈਨੂੰ ਮਾਰ ਦੇ ਧਮਕਾ ਦਿੰਦਾ ਤੇ ਤੇ ਤੇਰਾ ਡਿਵਾਈਡਰ ਬੰਦਾ ਕੀ ਪਤਾ ਤੇਰਾ ਦੱਸੀ ਮੈਨੂੰ।
ਆਵੇ ਵਾਹ, ਮੈਨੂੰ ਮੈਨੂੰ ਵੀਰੇ ਤੁਸੀਂ ਕੇਸ ਕਰ ਦਿਓ ਯਾਰ, ਮੈਂ ਕਾਨੂੰਨ ਮੈਂ ਮੈਂ ਕੇਸ ਮੈਂ ਕਾਨੂੰਨ ਤੋਂ ਉੱਪਰ ਆ, ਮੇਰੇ ਤੇ ਕੇਸ ਕਰ ਦਿਓ।
ਕੇਸ ਕਰ ਕੇਸ ਤੇਰੇ ਤੇਰੇ ਦੇ ਕੇਸ ਕੋਈ ਨਹੀਂ ਕਰਾਇਆ ਤੂੰ ਪਤਾ ਸਾਲਾ ਤੇਰੇ ਦੇ ਕੇਸ ਕਰਨਾ ਗੰਦ ਦਾ ਭੈਣ
ਕਰ ਦੇ ਕਰ ਦਿਓ ਵੀਰੇ, ਮੈਂ ਤਾਂ ਪਾਈ ਐ, ਮੈਂ ਤਾਂ ਹੋਰ ਆਈ, ਮੈਂ ਉਹ ਵੀ ਪਾਉਂਗਾ।
ਸਾਲਾ ਛੋਟਾ ਭੈਣ ਚੋਦ ਬੰਦਾ ਹੁੰਦਾ।
ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ।
ਮੈਂ ਰਾਜੂ ਠੇ ਮੈਨੂੰ ਫੋਨ ਆ, ਮੇਰਾ ਫੋਨ ਚਾੜ ਗਿਆ, ਮੁੜ ਕੇ ਮੈਂ ਉਹਨੂੰ ਫੋਨ ਲਾ ਲਿਆ। ਮੈਨੂੰ ਕਹਿੰਦਾ ਮੈਂ ਤਾਂ ਵੀਡੀਓ ਕਹਿੰਦਾ ਮੇਰੇ ਤਾਂ ਮੈਂ ਤਾਂ ਵੀਡੀਓ ਭੇਜੀ ਭੇਜੀ ਨੀ ਕਿਸੇ ਨੂੰ। ਉਹਨੇ ਕਹਿੰਦਾ ਮੈਂ ਤਾਂ ਲੋਕਪਾਲ ਰਾਜੂ ਦਾ ਮੈਂ ਫੋਨ ਲਾਇਆ ਤੇ ਉਹਦੇ ਤੇ ਉਹ ਮੈਨੂੰ ਕਹਿੰਦਾ ਹਾਂ ਹਾਂ ਹਾਂ
ਅੱਛਾ ਸੁਣ ਲਓ, ਹੁਣ ਸੁਣ ਲਓ ਮੇਰੀ ਗੱਲ ਸੁਣ ਲਓ ਜੇ ਸੁਣ ਸਕਦੇ ਆ। ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਆ ਬਾਈ ਇਹ, ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ।
ਹਾਂ ਰਾਜੂ ਤੇਰੇ ਕੋਲ ਮੰਨਿਆਗਾ?
ਹਾਂ ਹੁਣ ਇਹ ਵੀ ਸੁਣ ਲਓ
ਨਾ ਨਾ ਰਾਜੂ ਨੇ ਮੈਨੂੰ ਇਹ ਗੱਲ ਆਖਿਆ, ਮੈਂ ਕਹਿੰਦਾ ਉਹਨੂੰ ਵੀਡੀਓ ਭੇਜੀ ਨਹੀਂ।
ਯਾਰ ਵੀਰੇ, ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ ਜਿਹਨੂੰ ਆਪਾਂ ਬਕਵਾਸ ਕਹਿੰਦੇ ਨੇ ਉਹ ਕਰਨ ਲੱਗ ਗਿਆ। ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿਹ ਚ ਸਪੀਕਰ ਬਾਰੇ ਭਗਵਾਨ।
ਮੈਂ ਤੈਨੂੰ ਇਹ ਪੁੱਛਿਆ, ਰਾਜੂ ਨੇ ਮੈਨੂੰ ਫੋਨ ਲਾਇਆ, ਮੈਂ ਚੱਕਿਆ ਨਹੀਂ ਗਿਆ।
ਯਾਰ ਫਿਰ ਮੇਰੇ ਨਾਲ ਮੇਰੇ ਕੋਲੇ ਤਾਂ ਰਕਾ ਯਾਰ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਵੀ ਮੇਰੇ ਕੋਲੇ ਤਾਂ ਰਿਕਾਰਡ ਪਿਆ ਕਿ ਮੈਨੂੰ ਉਹਨੇ ਆਪ ਫੋਨ ਲਾ ਕੇ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀਆਂ।
ਮੁੜ ਕੇ ਮੈਂ ਰਾਜੂ ਨੂੰ ਬੈਕ ਕਾਲ ਕੀਤੀ ਆ। ਪਹਿਲਾਂ ਪਹਿ- ਪਹਿਲਾਂ ਜਾਂ ਮੇਰੀ ਗੱਲ ਸੁਣ ਲਾ ਜਾਂ ਤੂੰ ਸੁਣ ਲਾ ਦੇ। ਹੂੰ ਜਿਹੜੀ ਮਰਜ਼ੀ ਭੈਣ ਨਾਲ ਯਾਰ, ਹੋਰ ਦੱਸ
ਚੱਲ ਤੂੰ ਤਾਂ ਜਿਹੋ ਜਿਹਾ ਤੇਰਾ ਤਾਂ ਬਾਈ ਜਿਹੋ ਜਿਹਾ ਹੁਣ ਸੰਸਕਾਰ ਦਿੱਤੇ ਆ ਮਾਂ ਪਿਓ ਨੇ, ਤੂੰ ਤਾਂ ਜਿਹੋ ਜਿਹਾ ਤੇਰੇ ਮਾਂ ਪਿਓ ਨੇ ਸੰਸਕਾਰ ਦਿੱਤੇ ਆ ਉਹੀ ਕਰਨਾ।
ਹੋਰ ਤੂੰ ਮੈਂ ਤੈਨੂੰ ਗੱਲ ਕਹਿਣਾ ਕਿ ਰਾਜੂ ਮੇਰੇ ਕੋਲ ਮੁੱਕ ਜਾਂਦਾ ਤੇਰੇ ਕੋਲ ਮੁੱਕਰੀ ਭੈਣ ਦੀ ਦੱਸੀ ਜਾਂਦਾ ਤੈਨੂੰ।